ਗੱਡੀ ਰੋਕਣੀ ਪੈਣੀ ਆ, ਕਲੱਚ ਦੱਬ ਲਓ। ਥੋੜ੍ਹੀ ਇੱਧਰ ਨੂੰ ਰੱਖ ਕੇ ਪਹਿਲੇ ਗੇਅਰ 'ਚ ਜਾਣੀ ਆ। ਹਾਂ, ਓਕੇ ਆ। ਅੱਧਾ ਕਲੱਚ ਰੱਖਣਾ, ਅੱਧਾ, ਰੇਸ ਨਹੀਂ ਦੱਬਣੀ। ਮੂਹਰੇ ਕਿਨਾਰੇ ਆ ਤਾਂ ਪਤਾ ਲੱਗ ਜਾਣਾ, ਪਤਾ ਲੱਗਦਾ ਦੀਦੇ।
ਹਾਂਜੀ।
ਚਲੋ ਫਿਰ, ਚਲੋ ਚਲੋ, ਨਿਕਲ ਗਈ ਗੱਡੀ। ਇਹਨੂੰ ਵੀ ਇੱਥੇ ਕਰਾ ਦੇ ਦਿੰਦੇ ਆ। ਉਹਨੇ ਬੈਕ ਗੇਅਰ ਪਾਇਆ ਗੱਡੀ ਨੇ, ਬ੍ਰੇਕ। ਚੱਲ ਕੱਟ, ਚਲ ਸਹੀ ਹੈ। ਚਲੋ ਗੱਡੀ ਦੱਬੋ ਰੇਸ। ਲਗਾ ਲਓ ਫਿਰ, ਦੂਸਰਾ ਗੇਅਰ ਲਗਾਉਣਾ ਤਾਂ ਲਾਉਣਾ।
ਹਾਂਜੀ, ਹਾਂਜੀ।
ਲਗਾ ਦਿਓ ਫਿਰ। ਠੀਕ ਆ, ਚਲੋ ਇੱਧਰ, ਚਲੋ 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 ਚਲੋ। ਗੱਡੀ ਆਪਾਂ ਥੱਲੇ ਜਾ ਕੇ ਗੱਡੀ ਸਟਾਪ ਕਰਕੇ ਖੱਬੇ ਜਾਣਾ ਫਿਰ। ਪਹਿਲਾ ਗੇਅਰ, ਕਲੱਚ ਫੁੱਲ, ਹਾਂ, ਪਹਿਲਾ ਗੇਅਰ। ਓਕੇ ਆ, ਥੋੜ੍ਹੀ ਗੱਡੀ ਤੇ ਇੱਧਰ ਨੂੰ ਮਾੜੀ ਰੱਖਣੀ ਆ, ਉੱਥੋਂ ਗੱਡੀ ਕੱਢਣੀ ਉੱਧਰੋਂ ਉੱਧਰੋਂ। ਅੱਧਾ ਕਲੱਚ ਹੀ ਰੱਖਣਾ। ਇੱਧਰ ਦੇਖਣਾ, ਦੇਖਣਾ, ਸਿੱਧੀ ਕਰ ਗੱਡੀ, ਕੱਟ ਮੇਰੇ ਵੱਲੋਂ ਗੱਡੀ। ਚੱਲ ਤੋਰ ਗੱਡੀ, ਉੱਧਰ ਦੇਖ ਲੈ, ਰੋਡ ਖਾਲੀ ਆ ਉੱਧਰੋਂ। ਓਕੇ ਆ, ਚੱਲ ਫਿਰ ਤੋਰ। ਜਿੱਦਾਂ ਹੁਣ ਗੱਡੀ ਆਪਾਂ ਉੱਧਰ ਨੂੰ ਕੀਤੀ ਸੀਗੀ, ਉਹ ਜਿਹੜਾ ਇੱਕ ਮੋਟਰਸਾਈਕਲ ਸੀਗਾ, ਉਹ ਵਿੱਚ ਹੀ ਇੱਦਾਂ ਫਸੀ ਜਾਂਦਾ ਸੀਗਾ। ਖਿਆਲ ਰੱਖਣਾ ਆ, ਜਿੱਦਾਂ ਹੁਣ ਕੋਈ ਉੱਧਰੋਂ ਕੋਈ ਆਉਂਦਾ ਤਾਂ ਨਹੀਂ ਆ, ਜ਼ਿਆਦਾ ਨਹੀਂ ਗੱਡੀ ਫਿਰ ਉੱਧਰ ਨੂੰ ਮੂਵ ਕਰੀ ਦੀ ਹੁੰਦੀ, ਤੇ ਬ੍ਰੇਕ ਲਾ ਲਈ ਦੀ ਹੁੰਦੀ ਆ ਜੇ ਬੰਦਾ ਉੱਧਰੋਂ ਆਉਂਦਾ ਹੋਵੇ। ਪਹਿਲਾਂ ਉਹਨੂੰ ਜਾ ਲੈਣ ਦੇਣਾ, ਬਾਅਦ ਵਿੱਚ ਗੱਡੀ ਕੱਢਣੀ ਆ। ਹੁਣ ਇੱਥੇ ਸਲੋ ਕਰਨੀ ਪੈਣੀ ਆ। ਇੱਧਰ ਠੀਕ ਆ ਰੋਡ, ਚੱਲ ਕਰ ਦੇ ਇੱਧਰ ਨੂੰ ਗੱਡੀ, ਚੱਲ ਤੋਰ ਦੇ। ਓਕੇ ਆ। ਰੇਸ ਵਧਾ ਕੇ ਫੇਰ ਗੇਅਰ ਤੀਜਾ। ਚੱਲ ਲਾ ਦੇ ਤੀਜਾ ਗੇਅਰ। ਹਾਂ, ਸਹੀ ਹੈ, ਛੱਡ ਦੇ ਕਲੱਚ। ਰੇਸ ਵਧਾ ਕੇ ਚੌਥਾ ਵੀ ਲਾਉਣਾ ਹੈ 40 ਦੀ ਸਪੀਡ ਤੇ। ਚੱਲ ਲਗਾ ਦੇ ਚੌਥਾ ਗੇਅਰ ਵੀ, ਬੈਕ ਸਿੱਧਾ। ਠੀਕ ਹੈ, ਚੱਲ। 40 ਦੀ ਸਪੀਡ ਬਹੁਤ ਹੈ, 40 ਦੀ ਰੱਖਿਓ। ਹੁਣ ਯਾਰ ਇਹਨਾਂ ਚੱਲੀ ਚੱਲੋ। 40 ਤੋਂ 45 ਦੀ ਕਰਨੀ ਆ, ਥੋੜ੍ਹੀ ਜਿਹੀ ਵਧਾਓ ਸਪੀਡ, ਆਪਣੀ ਘਟਦੀ ਆ। ਸਪੀਡ ਘਟ ਗਈ, ਗੱਡੀ ਨੇ ਝਟਕੇ ਮਾਰਨੇ ਸਟਾਰਟ ਕਰ ਦੇਣੇ, ਮੁੜ ਕੇ ਫਿਰ ਗੇਅਰ ਤੀਜਾ ਲਾਉਣਾ ਪੈਣਾ। ਇੰਨੀ ਰੱਖ ਲਓ, ਬਹੁਤ ਇੰਨੀ ਸਪੀਡ।
ਉੱਥੇ ਟੋਆ ਵਾ ਕਸੂਤਾ ਜਿਹਾ ਆ, ਪਤਾ ਹੀ ਆ।
ਹਾਂਜੀ, ਹਾਂਜੀ।
ਜੇ ਤਾਂ ਗੱਡੀ ਰਾਈਟ ਤੋਂ ਨਿਕਲਦੀ ਹੋਈ, ਰਾਈਟ ਸਾਈਡ ਤੋਂ ਕੱਢ ਦਿਓ, ਜੇ ਪਿੱਛੇ ਰੋਡ ਖਾਲੀ ਹੋਇਆ। ਮੂਹਰੇ ਵੀ ਰੋਡ ਖਾਲੀ ਹੋਇਆ, ਇੱਧਰੋਂ ਕੱਢ ਦਿਓ ਗੱਡੀ ਨੂੰ। ਫਿਰ ਲੈਫਟ ਸਾਈਡ ਤੋਂ ਕੱਢੋਗੇ, ਇੱਥੇ ਟੋਆ ਆ। ਕੱਢ ਦਿਓ ਦੋਨੋਂ ਗੱਡੀ। ਹਾਂ, ਸਹੀ ਆ। ਉਦੋਂ ਤਾਂ ਪੂਰ ਦਿੱਤਾ ਟੋਆ, ਮਿੱਟੀ ਪਾ ਤੇ ਜਾਂਦੀ, ਪਰ ਮਿੱਟੀ ਰਹਿੰਦੀ ਨਹੀਂ ਹੈ। ਮੁੜ ਕੇ ਜਦੋਂ ਮੀਂਹ ਪੈਂਦਾ, ਫਿਰ ਉਦਾਂ ਦੀ ਰਹਿੰਦੀ। ਜਿਹੜਾ ਹੁਣ ਇੱਥੇ ਰੋਡ ਖਰਾਬ ਆ, ਦੂਰੋਂ ਗੱਡੀ ਗੇਅਰ ਚੋਂ ਕੱਢ ਦੇ।
ਹਾਂਜੀ।
ਨਿਊਟਰਲ ਕਰ ਦੇਣੀ ਆ, ਉੱਥੇ ਤੱਕ ਪਹੁੰਚ ਜਾਣੀ ਗੱਡੀ। ਇੱਥੋਂ ਕੱਢੀ ਦਿਓ ਗੇਅਰ, ਕਲੱਚ ਦਬਾ ਕੇ।